ਲੈ ਵੀ ਡੀਸੀ, ਤੇਰਾ ਧੰਨਵਾਦ ਭਰਾਵਾ ਬਹੁਤ ਬਹੁਤ।
ਧੰਨਵਾਦ ਵੀਰੇ ਤੇਰਾ ਵੀ।
ਮਿੱਤਰੋ, ਆਪਣਾ ਭਰਾ ਵਾ ਮੁੰਡਾ ਡੀਸੀ।
ਹਾਂਜੀ।
ਜਿਹੜੀ ਇਹ ਲੈਂਟਰ ਪਾਉਨੇ ਆ ਆਪਾਂ ਤੇ ਸ਼ਟਰਿੰਗ ਦੀ ਲੋੜ ਪੈਂਦੀ ਆ ਆਪਾਂ ਨੂੰ, ਸ਼ਟਰਿੰਗ ਲਾਈ ਸੀ ਇਹਨੇ ਡੀਸੀ ਨੇ। ਡੀਸੀ, ਕਿੰਨੇ ਟਾਈਮ ਤੋਂ ਕੰਮ ਕਰਦਾ ਸ਼ਟਰਿੰਗ ਦਾ?
95 ਤੋਂ ਕਰਦਾ ਵੀਰੇ ਮੈਂ।
95 ਤੋਂ।
ਹਾਂਜੀ।
ਬਹੁਤ ਤਜਰਬਾ ਵਾ ਵੀਰ ਦਾ। ਤੇ ਆਪਾਂ ਲੈਂਟਰ ਪਾਉਣ ਦੇ ਲਈ ਜਿਹੜੀ ਸ਼ਟਰਿੰਗ ਕਰਾਈ ਆ, ਇਹ ਤੋਂ ਕਰਾਈ ਆ। ਵੀਰ ਦਾ ਨੰਬਰ ਵੀ ਦੇਵਾਂਗੇ ਆਪਾਂ, ਫੋਨ ਨੰਬਰ। ਮੌਕਾ ਦਿਓ ਭਰਾ ਨੂੰ।
ਹਾਂਜੀ।
ਬਹੁਤ ਹੀ ਵਧੀਆ ਇਨਸਾਨ ਆ, ਕਿਉਂਕਿ ਵਰਤੇ ਤੇ ਪਤਾ ਲੱਗਦਾ, ਠੀਕ ਆ ਨਾ?
ਠੀਕ ਹੈ।
ਬਹੁਤ ਕੰਮ ਸੁਥਰਾ ਕੀਤਾ, ਲੈਂਟਰ ਖੁੱਲਿਆ, ਪੂਰਾ ਵਧੀਆ ਲੈਂਟਰ ਨਿਕਲਿਆ ਜੀ ਆਪਣਾ।
ਲੈਂਟਰ ਤਾਂ ਵੀਰੇ ਇੱਕ ਨੰਬਰ ਆ।
ਇੱਕ ਨੰਬਰ ਲੈਂਟਰ ਨਿਕਲਿਆ। ਵੱਡੀ ਗੱਲ ਆ, ਬੰਦੇ ਰੂਹ ਵਾਲੇ ਨੇ, ਠੀਕ ਹੈ ਜੀ, ਇਹ ਵੱਡੀ ਗੱਲ ਹੁੰਦੀ ਆ। ਕੋਈ ਐਂ ਨਹੀਂ ਹੈਗਾ ਜਿੱਦਣੇ ਤੁਸੀਂ ਕਹੋਗੇ ਉਦੋਂ ਖੋਲ੍ਹਣਾ ਲੈਂਟਰ, ਠੀਕ ਹੈ ਜੀ। ਪਹਿਲਾਂ ਜਦੋਂ ਸ਼ਟਰਿੰਗ ਕੀਤੀ ਉਦੋਂ ਬਹੁਤ ਤਸੱਲੀ ਨਾਲ ਕਰੀ ਤੇ ਮਨ ਖੁਸ਼ ਕਰਤਾ ਵੀਰ ਨੇ। ਡੀਸੀ ਡਾਂਗੋ ਤੋਂ ਪਹਿਲਾਂ ਨਾਂ ਹੀ ਬਹੁਤ ਵੱਡਾ ਵਾ, ਐਂ ਅਗਲਾ ਨਾਂ ਹੀ ਸੁਣ ਕੇ ਡਰ ਜਾਂਦਾ। ਜਦੋਂ ਮੇਰੇ ਠੇਕੇਦਾਰ ਨੇ ਕਿਹਾ ਵੀ ਡੀਸੀ ਆਊਗਾ ਸ਼ਟਰਿੰਗ ਕਰਨ, ਮੈਂ ਕਿਹਾ ਵੀ ਡੀਸੀ ਆਊਗਾ, ਤੇ ਫੇਰ ਪਤਾ ਲੱਗਿਆ। ਸੋ ਬਹੁਤ ਵਧੀਆ ਗੱਲ ਆ ਤੇ ਭਰਾਵਾ ਤੇਰਾ ਧੰਨਵਾਦ ਬਹੁਤ ਬਹੁਤ, ਠੀਕ ਆ ਨਾ? ਤੇ ਵੀਰ ਦਾ ਤੁਹਾਡਾ ਆਪਾਂ ਨੰਬਰ ਦਵਾਂਗੇ ਪੇਜ ਤੇ, ਕੋਈ ਤੁਹਾਨੂੰ ਫੋਨ ਫਾਨ ਕਰੇ, ਵਧੀਆ ਢੰਗ ਨਾਲ ਡੀਲ ਕਰਿਓ, ਠੀਕ ਆ ਨਾ?
ਹਾਂ।
ਉਹ ਪੁੱਗੀ ਬੈਠੀ ਆ।
ਕੋਈ ਨਾ, ਤੂੰ ਪੈਰ ਲਾ ਦੇ ਥੱਲੇ, ਚੈਨਲ ਲਾ ਦੇ।
ਬਹੁਤ ਧਿਆਨ ਨਾਲ ਕਰਨਾ ਪੈਂਦਾ ਕੰਮ, ਹਨਾ?